ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਤੁਹਾਡਾ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ ਹਾਜ਼ਰ ਹੋ ਗਏ ਹਾਂ ਅਤੇ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਕੀ ਕੁਝ ਵਾਪਰਿਆ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੁਣ ਸਖਤ ਨੋਟਿਸ ਲਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਨੋਟਿਸ ਮਹਾਨ ਕੋਸ਼ ਨੂੰ ਲੈ ਕੇ ਦਿੱਤਾ ਗਿਆ। ਆਏ ਦਿਨ ਦੀ ਖਬਰ ਸਾਹਮਣੇ ਆਈ ਸੀਗੀ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਮਹਾਨ ਕੋਸ਼ ਨੂੰ ਇੱਕ ਖੱਡੇ ਦੇ ਵਿੱਚ ਪਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਦੇ ਬੱਚਿਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਗੱਲ ਤੇ ਐਕਸ਼ਨ ਲਿੱਤਾ ਗਿਆ ਅਤੇ ਉਹਨਾਂ ਦੇ ਵੱਲੋਂ ਇੱਕ ਸਖਤ ਨੋਟ ਜਾਰੀ ਕਰ ਦਿੱਤਾ ਗਿਆ।
ਜੋ ਇੱਕ ਬੱਜਰ ਗੁਨਾਹ ਕੀਤਾ ਹੈ ਕਿ ਮਹਾਨ ਕੋਸ਼ ਦੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਸ ਨੂੰ ਪਾਣੀ ਛੱਡਿਆ ਗਿਆ, ਜੋ ਬਹੁਤ ਦੁਖਦਾਈ ਹੈ। ਨਿਰਮਲਜੀਤ ਸਿੰਘ ਜੀ, ਸਰਦਾਰ ਮਨਦੀਪ ਸਿੰਘ ਜੀ, ਸਰਦਾਰ ਯਾਦਵਿੰਦਰ ਸਿੰਘ ਯਾਦੂ ਜੀ, ਸਰਦਾਰ ਜੁਗਰਾਜ ਸਿੰਘ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਇੱਥੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਆਵਾਜ਼ ਦਿੱਤੀ ਕਿ ਆਓ ਇਸ ਬੇਅਦਬੀ ਦੇ ਵਿਰੁੱਧ ਆਪਾਂ ਜੋ ਹੈ ਇੱਥੇ ਸਖਤ ਐਕਸ਼ਨ ਲਈਏ, ਕਾਰਵਾਈ ਕਰੀਏ। ਔਰ ਰਾਤ ਧਰਨਾ ਲੱਗਿਆ, ਬਾਅਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਵੀ ਮੈਂ ਕਹਿ ਸਕਦਾ ਕਿ ਉਹਨਾਂ ਨੇ ਆਪਣਾ ਚੰਗਾ ਰੋਲ ਨਿਭਾਇਆ ਹੈ ਔਰ ਉਹਨਾਂ ਦੋਸ਼ੀਆਂ ਦੇ ਵਿਰੁੱਧ ਪਰਚਾ ਦੇ ਕੇ ਉਹਨਾਂ ਦੇ ਵਿਰੁੱਧ FIR ਦਰਜ ਜੋ ਹੈ ਉਹ ਕੀਤੀ ਗਈ। ਔਰ ਅੱਜ ਸਾਰੇ ਸਟੂਡੈਂਟ ਸਾਹਿਬਾਨ, ਸਾਰੀਆਂ ਗੁਰਦੁਆਰਾ ਸਾਹਿਬ ਦੇ ਸਾਡੇ ਮੈਨੇਜਰ ਸਾਹਿਬਾਨ, ਗੁਰਦੁਆਰਾ ਦੂਖਨਿਵਾਰਨ ਸਾਹਿਬ ਜੀ ਦੇ, ਗੁਰਦੁਆਰਾ ਬਹਾਦਰਗੜ੍ਹ ਸਾਹਿਬ ਜੀ ਤੋਂ ਹੈੱਡ ਗ੍ਰੰਥੀ ਸਾਹਿਬ ਗਿਆਨੀ ਪ੍ਰਨਾਮ ਸਿੰਘ ਜੀ, ਗਿਆਨੀ ਅਵਤਾਰ ਸਿੰਘ ਜੀ ਤੇ ਹੋਰ ਸਾਡੇ ਪ੍ਰਚਾਰਕ ਸਾਹਿਬਾਨ ਸਾਰੇ ਇੱਥੇ ਪਹੁੰਚ ਕੇ ਪ੍ਰਸ਼ਾਸਨ ਨਾਲ, VC ਸਾਹਿਬ ਨਾਲ ਇਹ ਗੱਲ ਹੋਈ ਹੈ ਕਿ ਜੋ ਇਸ ਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਤੁਰੰਤ ਜੋ ਹੈ ਸਸਪੈਂਡ ਕੀਤਾ ਜਾਵੇ ਔਰ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਉਹ ਨਗਰ ਕੀਰਤਨ ਜੋ ਚੱਲ ਰਿਹਾ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਨੂੰ ਸਮਰਪਿਤ, ਉਹ ਪਟਨਾ ਸਾਹਿਬ ਗਏ ਹੋਏ ਨੇ ਪਰਸੋਂ ਦੇ, ਔਰ ਪ੍ਰਧਾਨ ਸਾਹਿਬ ਤੇ ਜਥੇਦਾਰ ਸਾਹਿਬ ਨੇ ਬਹੁਤ ਇਸ ਦੇ ਲਈ ਚਿੰਤਾ ਪ੍ਰਗਟ ਕੀਤੀ ਹੈ।
ਔਰ ਸਾਡੀ ਡਿਊਟੀ ਲਾਈ ਸੀ ਕਿ ਉੱਥੇ ਜਾ ਕੇ ਜੋ ਵੀ ਸਹਿਯੋਗ ਹੈ ਉਹਨਾਂ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ, ਸਿੱਖ ਜਥੇਬੰਦੀਆਂ ਨੂੰ ਦੇ ਕੇ ਇਸ ਦੇ ਵਿੱਚ ਬਣਦੀ ਜੋ ਕਾਰਵਾਈ ਉਹ ਕਰਵਾਓ। ਔਰ ਮੈਂ ਇੱਥੇ ਜੋ ਨੌਜਵਾਨਾਂ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਔਰ ਇਸ ਗੱਲ ਦਾ ਅਫਸੋਸ ਵੀ ਹੈ ਕਿ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਕਾਰਾਂ ਜਦੋਂ ਵੀ ਕੋਈ ਧਾਰਮਿਕ ਤੌਰ ਤੇ ਸਲਾਹ ਲੈਣੀ ਹੁੰਦੀ ਹੈ ਤਾਂ ਯੂਨੀਵਰਸਿਟੀ ਦੇ ਬਹੁਤ ਹੀ ਉੱਘੇ ਵਿਦਵਾਨਾਂ ਨੂੰ ਹਮੇਸ਼ਾ ਉਸ ਦੇ ਵਿੱਚ ਸੱਦਿਆ ਜਾਂਦਾ ਹੈ। ਪਰ ਅਫਸੋਸ ਇਸ ਗੱਲ ਦਾ, ਸਾਨੂੰ ਸਮਝ ਨਹੀਂ ਆਉਂਦੀ ਇਸ ਦੇ ਕਿ ਪਿੱਛੇ ਕਿਹੜੀਆਂ ਤਾਕਤਾਂ ਨੇ ਕਿ ਜੋ ਵਾਰ-ਵਾਰ ਸਾਡੇ ਧਰਮ ਦੀ ਬੇਅਦਬੀ ਕਰਵਾ ਰਹੀਆਂ ਨੇ। ਇਸ ਦਾ ਸਾਨੂੰ ਬਹੁਤ ਰੋਸ ਹੈ, ਗਿਲਾ ਹੈ, ਦੁੱਖ ਹੈ। ਔਰ ਅੱਜ ਇੱਥੇ ਸਾਰਾ ਬਾਅਦ ਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਹੋਇਆ ਕਿ ਉਹਨਾਂ ਨੂੰ ਸਸਪੈਂਡ ਕਰਕੇ ਉਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕਰਨੀ ਹੈ। ਇੱਕ ਕਮੇਟੀ ਯੂਨੀਵਰਸਿਟੀ ਵੱਲੋਂ ਵੀਸੀ ਸਾਹਿਬ ਵੱਲੋਂ ਬਣਾਈ ਗਈ ਹੈ ਔਰ ਦੂਸਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਸ ਦੀ ਪੜਤਾਲ ਦੇ ਲਈ ਬਣਾਈ ਗਈ ਹੈ। ਔਰ ਸਾਰੇ ਸਾਡੇ ਆਗੂ ਜੋ ਇੱਥੇ ਫੈਡਰੇਸ਼ਨ ਦੇ ਖੜੇ ਨੇ, ਜੋ ਇੱਥੋਂ ਦੇ ਵਿਦਿਆਰਥੀ ਵੀ ਨੇ, ਉਹਨਾਂ ਦੀ ਸਲਾਹ ਦੇ ਨਾਲ, ਵੀਸੀ ਸਾਹਿਬ ਦੀ ਸਲਾਹ ਦੇ ਨਾਲ ਮੇਰੇ ਖਿਆਲ ਦੇ ਵਿੱਚ ਕੱਲ੍ਹ ਨੂੰ ਇੱਥੇ ਅਖੰਡ ਪਾਠ ਸਾਹਿਬ ਪਛਤਾਤਾਪ ਦੇ ਤੌਰ ਤੇ ਆਰੰਭ ਹੋਣਾ ਔਰ ਉਸ ਤੋਂ ਬਾਅਦ ਭੋਗ ਪਏਗਾ। ਇੱਥੇ ਯੂਨੀਵਰਸਿਟੀ ਵੱਲੋਂ, ਵੀਸੀ ਸਾਹਿਬ ਵੱਲੋਂ ਇੱਥੇ ਪਛਤਾਤਾਪ ਕਰਕੇ ਸਾਰਿਆਂ ਨੂੰ ਸੰਬੋਧਨ ਕਰਕੇ ਇਸ ਗੱਲ ਦੇ ਲਈ ਜੋ ਮਾਫੀ ਹੈ ਉਹ ਮੰਗੀ ਜਾਏਗੀ। ਔਰ ਮੈਂ ਐਨੇ ਸ਼ਬਦ ਕਹਿ ਕੇ ਫੇਰ ਸਾਰੇ ਨੌਜਵਾਨਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਰਾਤ ਦੇ ਭੁੱਖਣ ਭਾਣੇ ਇੱਥੇ ਬੈਠ ਕੇ ਇਸ ਨਿੰਦਣਯੋਗ ਕਾਰਵਾਈ ਦੇ ਵਿਰੁੱਧ ਜੋ ਕਾਰਵਾਈ ਕਰਾਈ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਬਹੁਤ ਸਾਰੇ ਇੱਥੇ ਯੂਨੀਵਰਸਿਟੀ ਦੇ ਜੋ ਪ੍ਰੋਫੈਸਰ ਸਾਹਿਬਾਨ ਹੈ, ਜਿਨ੍ਹਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਦਰਦ ਹੈ ਔਰ ਜਿਨ੍ਹਾਂ ਨੇ ਆਪਣਾ ਦਰਦ ਦਿਖਾਇਆ ਵੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਕੇ ਇੰਨੀਆਂ ਬੇਨਤੀਆਂ ਕਰਦਾ। ਫੇਰ ਬੇਨਤੀ ਕਰਦਾ ਆਪਣੇ ਇੱਥੋਂ ਪ੍ਰਸ਼ਾਸਨ ਨੂੰ, ਯੂਨੀਵਰਸਿਟੀ ਦੇ ਨੂੰ, ਕਿ ਕੋਈ ਵੀ ਐਸਾ ਕਾਰਜ ਕਰਨ ਲੱਗਿਆਂ ਤੁਹਾਡੇ ਨੇੜੇ ਇੱਥੇ ਗੁਰਦੁਆਰਾ ਸਾਹਿਬਾਨ, ਗੁਰਦੁਆਰਾ ਦੂਖ ਨਿਵਾਰਨ ਸਾਹਿਬ ਹੈ, ਗੁਰਦੁਆਰਾ ਬਹਾਦਰਗੜ੍ਹ ਸਾਹਿਬ ਹੈ, ਚੰਗਾ ਹੁੰਦੇ ਜੇ ਤੁਸੀਂ ਇੱਥੋਂ ਦੇ ਹੈੱਡ ਗ੍ਰੰਥੀਆਂ ਸਾਹਿਬ ਨਾਲ, ਸਾਹਿਬਾਨਾਂ ਤੋਂ, ਧਾਰਮਿਕ ਆਗੂਆਂ ਤੋਂ ਸਲਾਹ ਲੈ ਕੇ ਇਹ ਗੱਲ ਜੋ ਅੱਜ ਹੋ ਰਹੀ ਹੈ ਪਹਿਲਾਂ ਕਰਦੇ ਤਾਂ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਉੱਥੇ ਜਾ ਕੇ ਇਹਨਾਂ ਦਾ ਜੋ ਹੈ ਸੰਸਕਾਰ ਪੂਰੀ ਮਰਿਆਦਾ ਨਾਲ ਕਰਾਉਂਦੇ। ਉਹ ਇਸ ਲਈ ਕਿਰਪਾ ਕਰਕੇ ਅੱਗੇ ਤੋਂ ਕੋਈ ਵੀ ਇਹੋ ਜਿਹਾ ਜੋ ਬੱਜਰ ਗਲਤੀ ਹੈ ਉਹ ਨਾ ਕੀਤੀ ਜਾਵੇ। ਮੈਂ ਇੰਨੇ ਸ਼ਬਦ ਕਹਿ ਕੇ ਸਤਿਗੁਰੂ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਸਤਿਗੁਰੂ ਸਾਨੂੰ ਸੁਮੱਤ ਬਖਸ਼ਣ ਕਿ ਅਸੀਂ ਇਨਸਾਨ ਭੁੱਲਣਹਾਰ ਹੈ, ਕਿ ਅੱਗੇ ਤੋਂ ਕੋਈ ਐਸੀ ਗਲਤੀ ਨਾ ਹੋਵੇ। ਇਸ ਲਈ ਸਤਿਗੁਰੂ ਸਾਨੂੰ ਮਾਫ ਕਰਨ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਆਗੂਆਂ ਵੱਲੋਂ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਸਾਥ ਦੇ ਲਈ ਧੰਨਵਾਦ ਕੀਤਾ ਗਿਆ, ਤਾਂ ਉੱਥੇ ਹੀ ਮਾਮਲੇ ਦੀ ਗੰਭੀਰਤਾ ਦੇ ਨਾਲ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਬਾਗਬਾਨੀ ਵਿਭਾਗ ਦੇ ਵਿੱਚ ਖੜੇ ਹਾਂ। ਜਿਸ ਤਰੀਕੇ ਨਾਲ ਸਮੁੱਚੇ ਪੰਥ ਨੂੰ ਪਤਾ ਲੱਗ ਚੁੱਕਾ ਹੈ ਕਿ ਕੱਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਜੀ ਵੱਲੋਂ ਲਿਖਤ ਮਹਾਨ ਕੋਸ਼, ਜਿਹੜਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਅੱਜ ਤੋਂ 12-13 ਸਾਲ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਪ੍ਰੋਜੈਕਟ ਮਿਲਿਆ ਸੀ ਕਿ ਮਹਾਨ ਕੋਸ਼ ਨੂੰ ਦੇਖ ਕੇ ਦੁਬਾਰਾ ਪੰਜਾਬੀ ਯੂਨੀਵਰਸਿਟੀ ਦੇ ਲੋਗੋ ਦੇ ਹੇਠ ਦੁਬਾਰਾ ਛਾਪਣਾ ਹੈ, ਔਰ ਪੰਜਾਬੀ ਯੂਨੀਵਰਸਿਟੀ ਨੇ ਇਸ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਦੁਬਾਰਾ ਮਹਾਨ ਕੋਸ਼ ਨੂੰ ਤਿੰਨਾਂ ਭਾਸ਼ਾਵਾਂ ਦੇ ਵਿੱਚ ਲਿਖਿਆ, ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ। ਪਰ ਜਦੋਂ ਪੰਜਾਬੀ ਯੂਨੀਵਰਸਿਟੀ ਨੇ ਮਹਾਨ ਕੋਸ਼ ਨੂੰ ਦੇਖ ਕੇ ਟਰਾਂਸਲੇਟ ਕੀਤਾ, ਇਸ ਦੇ ਵਿੱਚ ਲਗਭਗ 30 ਤੋਂ 35 ਹਜ਼ਾਰ ਗਲਤੀਆਂ ਕੀਤੀਆਂ। ਜਦੋਂ ਇਹ ਮਹਾਨ ਕੋਸ਼ ਛਪ ਕੇ ਸੰਗਤ ਦੇ ਵਿਦਵਾਨਾਂ ਦੇ ਕੋਲ ਪਹੁੰਚਿਆ ਤਾਂ ਉਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ। ਸਰਕਾਰ ਦੇ ਵੱਲੋਂ ਇਸ ਮਹਾਨ ਕੋਸ਼ ਨੂੰ ਸੰਗਤ ਦੇ ਵਿੱਚ ਵੇਚਣ ਤੋਂ, ਸੇਲ ਆਊਟ ਕਰਨ ਤੋਂ ਪਾਬੰਦੀ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਇਹ ਮਹਾਨ ਕੋਸ਼ ਇੱਕ ਸਟਾਕ ਦੇ ਰੂਪ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪਿਆ ਰਿਹਾ। ਪਿਛਲੇ ਦਿਨੀ ਸਪੀਕਰ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਦੀ ਆ ਕਿ ਇਸ ਮਹਾਨ ਕੋਸ਼ ਨੂੰ, ਜਿਹੜਾ ਕਿ ਗਲਤ ਐਂਟਰੀਆਂ ਦੇ ਨਾਲ ਪਬਲਿਸ਼ ਹੋ ਚੁੱਕਾ ਹੈ, ਜਿਸ ਦੀਆਂ ਕਿ 15 ਤੋਂ 20 ਹਜ਼ਾਰ ਕਾਪੀਆਂ ਨੇ, ਇਸ ਨੂੰ ਵੇਚਿਆ ਨਹੀਂ ਜਾਵੇਗਾ, ਇਸ ਨੂੰ ਖਤਮ ਕੀਤਾ ਜਾਵੇਗਾ। ਕਿਉਂ? ਕਿਉਂਕਿ ਯੂਨੀਵਰਸਿਟੀ ਦਾ ਜਦੋਂ ਲੋਗੋ ਲਾ ਕੇ ਕਿਸੇ ਕਿਤਾਬ ਦੇ ਉੱਪਰ, ਕਿਸੇ ਕੋਸ਼ ਦੇ ਉੱਪਰ ਆਮ ਸੰਗਤ ਦੇ ਵਿੱਚ ਜਾਂਦਾ ਔਰ ਜਦੋਂ ਗਲਤ ਜਾਣਕਾਰੀ ਲੋਕਾਂ ਦੇ ਵਿੱਚ ਜਾਵੇਗੀ ਤੇ ਇਹ ਆਉਣ ਵਾਲੀਆਂ ਪੀੜ੍ਹੀਆਂ ਜਦੋਂ ਇੱਕ ਅਥੈਂਟਿਕ ਕੋਸ਼ ਦੇ ਤੌਰ ਤੇ, ਇਨਸਾਈਕਲੋਪੀਡੀਆ ਦੇ ਤੌਰ ਤੇ ਇਸ ਨੂੰ ਕੋਟ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਇੱਕ ਡਿਸਟੋਰਸ਼ਨ ਪੈਦਾ ਹੋਏਗੀ ਕਿ ਇਹ ਗਲਤ ਐਂਟਰੀਆਂ ਵਾਲਾ ਮਹਾਨ ਕੋਸ਼ ਸੰਗਤ ਦੇ ਵਿੱਚ ਕਨਫਿਊਜ਼ਨ ਪੈਦਾ ਕਰੇਗਾ। ਕਿਉਂਕਿ ਇਹ ਮਹਾਨ ਕੋਸ਼ ਉਹ ਆ ਜਿਸ ਦੀ ਮਹੱਤਤਾ ਇਹ ਆ ਕਿ ਭਾਈ ਕਾਹਨ ਸਿੰਘ ਨਾਭਾ ਜੀ ਨੇ 22 ਸਾਲ ਲਗਾ ਕੇ ਮਹਾਨ ਕੋਸ਼ ਨੂੰ ਲਿਖਿਆ, ਜਿਸ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਜਿੰਨੇ ਵੀ ਸੰਕਲਪ, ਜਿੰਨੇ ਵੀ ਸਿਧਾਂਤ, ਉਹਨਾਂ ਦੀ ਵਿਆਖਿਆ ਕੀਤੀ ਗਈ। ਇਸ ਤੋਂ ਇਲਾਵਾ ਇਸ ਦੇ ਵਿੱਚ ਜਿਹੜੇ ਗੀਤਾ ਦੇ ਸ਼ਲੋਕ ਨੇ ਉਹ ਵੀ ਦਰਜ ਕੀਤੇ ਗਏ, ਉਹਨਾਂ ਦੀ ਵੀ ਵਿਆਖਿਆ ਕੀਤੀ ਗਈ। ਚਾਰ ਵੇਦਾਂ ਦੇ ਸ਼ਲੋਕ, ਇਸ ਤੋਂ ਇਲਾਵਾ ਕੁਰਾਨ ਦੀਆਂ ਆਇਤਾਂ, ਇਸ ਤੋਂ ਇਲਾਵਾ ਪਵਿੱਤਰ ਬਾਈਬਲ ਦੇ ਵਿੱਚ ਜਿੰਨੀਆਂ ਵੀ ਰਾਈਟਿੰਗਸ ਨੇ ਉਹਨਾਂ ਦੇ ਹਵਾਲੇ ਵੀ ਭਾਈ ਕਾਹਨ ਸਿੰਘ ਨਾਭਾ ਜੀ ਨੇ ਉਹਨਾਂ ਦੇ ਸਿਧਾਂਤਾਂ ਦਾ, ਉਹਨਾਂ ਦੇ ਸੰਕਲਪਾਂ ਦਾ ਮਹਾਨ ਕੋਸ਼ ਦੇ ਵਿੱਚ ਵਿਆਖਿਆ ਕੀਤੀ ਹੋਈ ਆ। ਇਸ ਤੋਂ ਇਲਾਵਾ ਸਿੱਖ ਧਰਮ ਦੇ ਨਾਲ ਸੰਬੰਧਿਤ ਜਿੰਨੇ ਵੀ ਸੈਕੰਡਰੀ ਔਰ ਪ੍ਰਾਇਮਰੀ ਸੋਰਸਸ ਨੇ, ਜਿਵੇਂ ਕਿ ਦਸਮ ਗ੍ਰੰਥ ਸਾਹਿਬ, ਸਰਬਲੋ ਗ੍ਰੰਥ ਔਰ ਇਸ ਤੋਂ ਇਲਾਵਾ ਹੋਰ ਜਿੰਨੇ ਵੀ ਪੁਰਾਤਨ ਗ੍ਰੰਥ ਨੇ, ਉਹਨਾਂ ਦੀਆਂ ਐਂਟਰੀਆਂ, ਉਹਨਾਂ ਦੇ ਹਵਾਲੇ ਮਹਾਨ ਕੋਸ਼ ਦੇ ਵਿੱਚ ਦਰਜ ਨੇ। ਮੇਰੇ ਕਹਿਣ ਤੋਂ ਭਾਵ ਇਹ ਆ ਕਿ ਮਹਾਨ ਕੋਸ਼ ਇਕੱਲੇ ਸਿੱਖ ਧਰਮ ਜਾਂ ਭਾਈ ਗੁਰਦਾਸ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਨੂੰ ਨਹੀਂ ਪ੍ਰਗਟ ਕਰਦਾ, ਭਾਵ ਕਿ ਸਮੁੱਚੇ ਧਰਮਾਂ ਦੇ, ਧਰਮ ਗ੍ਰੰਥਾਂ ਦੇ ਸੰਕਲਪਾਂ ਦੇ ਸਿਧਾਂਤਾਂ ਨੂੰ ਆਮ ਸੰਗਤ ਦੇ ਸਾਹਮਣੇ ਪੇਸ਼ ਕਰਦਾ। ਔਰ ਜੇ ਇਹ ਗਲਤ ਚੀਜ਼ਾਂ, ਇਹਨਾਂ ਦੀ ਗਲਤ ਵਿਆਖਿਆ ਆਮ ਲੋਕਾਂ ਦੇ ਵਿੱਚ ਜਾਂਦੀ, ਉਹਨਾਂ ਨੇ ਅੱਗੇ ਇਸ ਤਰੀਕੇ ਨੂੰ ਕੋਟ ਕਰਕੇ ਗਲਤ ਵਿਆਖਿਆ ਹੋਣੀ ਸ਼ੁਰੂ ਹੋ ਜਾਣੀ ਸੀ, ਜਿਸ ਕਰਕੇ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਮਹਾਨ ਕੋਸ਼ ਨੂੰ ਖਤਮ ਕੀਤਾ ਜਾਵੇ, ਭਾਵ ਕਿ ਨਸ਼ਟ ਕਰ ਲਿਆ ਜਾਵੇ।
ਇਸ ਸਮੇਂ ਪੰਜਾਬ ਪੂਰਾ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੈ। ਉੱਥੇ ਹੀ ਵੱਖੋ-ਵੱਖ ਸੰਸਥਾਵਾਂ ਅਤੇ ਸਰਕਾਰਾਂ ਦੇ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਹੁਣ ਉੱਥੇ ਹੀ ਸ਼੍ਰੀ ਦਰਬਾਰ ਸਾਹਿਬ ਤੋਂ ਵੀ ਹੜ੍ਹਾਂ ਦੇ ਦੌਰਾਨ ਜਿਹੜੇ ਲੋਕ ਪੀੜਿਤ ਹੋਏ ਨੇ ਉਹਨਾਂ ਵਾਸਤੇ ਖਾਸ ਤੌਰ ਤੇ ਡੇਰਾ ਬਾਬਾ ਨਾਨਕ ਰਾਮਦਾਸ ਦੀਆਂ ਸੰਗਤਾਂ ਵਾਸਤੇ ਰਾਸ਼ਨ ਦਾ ਇੰਤਜ਼ਾਮ ਕੀਤਾ ਗਿਆ, ਜਿਸ ਵਿੱਚ ਉਹਨਾਂ ਦੇ ਵੱਲੋਂ ਆਟਾ, ਦਾਲ, ਚਾਵਲ ਅਤੇ ਆਦਿ ਚੀਜ਼ਾਂ ਦਾ ਇੰਤਜ਼ਾਮ ਕੀਤਾ ਗਿਆ ਅਤੇ ਸੰਗਤਾਂ ਵਾਸਤੇ ਪਹੁੰਚਾਇਆ ਗਿਆ।
ਹੜ੍ਹਾਂ ਦੀ ਸਥਿਤੀ ਬਣੀ ਆ ਸਾਰੇ ਪੰਜਾਬ 'ਚ ਔਰ ਪੰਜਾਬ ਦੇ ਮੈਂ ਸਮਝਦਾ 500-600 ਪਿੰਡ ਜਿਹੜਾ ਪ੍ਰਭਾਵਿਤ ਹੋਇਆ, 8 ਜ਼ਿਲ੍ਹਿਆਂ 'ਚ ਇਹ ਮੁਸੀਬਤ ਆਈ ਆ ਔਰ ਬੜੀ ਭਾਰੀ ਮੁਸੀਬਤ ਆ। 2023 'ਚ ਆਈ ਸੀ, ਕੁਝ ਏਰੀਏ 'ਚ ਆਈ ਸੀ ਤੇ ਹੁਣ ਤੇ ਪੰਜਾਬ ਦੇ ਅੱਧੇ ਪੰਜਾਬ ਜਿਹੜਾ ਉਹ ਵੱਡਾ ਨੁਕਸਾਨ ਹੋਇਆ ਔਰ ਉਸ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਉਦਣ ਦੇ ਪ੍ਰਬੰਧ ਸ਼ੁਰੂ ਨੇ, ਉਦਣ ਦੇ ਹੀ ਇਹ ਸੇਵਾਵਾਂ ਸ਼ੁਰੂ ਨੇ। ਸੁਲਤਾਨਪੁਰ ਲੋਧੀ ਦੂਜੇ 'ਚ ਆਹ ਜਿਹੜਾ ਸਾਡੇ ਕੋਲ ਨਵਾਂ ਆਹ ਜਿਹੜਾ 3-4 ਦਿਨ ਹੋ ਗਿਆ ਬੰਨ੍ਹ ਟੁੱਟ ਗਿਆ। ਇਸ ਬੰਨ੍ਹ ਟੁੱਟਣ ਨਾਲ ਜਿਹੜਾ 50 ਪਿੰਡ ਇੱਥੋਂ ਪ੍ਰਭਾਵਿਤ ਹੋ ਗਏ ਅਜਨਾਲਾ ਖੇਤਰ ਦੇ ਔਰ ਰਮਦਾਸ ਏਰੀਏ 'ਚ ਜਿਹੜੀ ਹੈ ਸੇਵਾਵਾਂ ਜਿਹੜੀਆਂ ਕਰਨ ਵਾਸਤੇ ਪਾਣੀ ਦੇ ਟਰੱਕ ਨੇ ਔਰ ਆਟਾ ਤੇ ਦਾਲਾਂ ਦੇ ਟਰੱਕ ਨੇ, ਇਹ ਉੱਧਰ ਨੂੰ ਭੇਜ ਰਹੇ ਹਾਂ ਤਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਲੋਕਾਂ ਦੀ ਸਹਾਇਤਾ ਕੀਤੀ ਜਾ ਸਕੇ, ਉਹਨਾਂ ਨੂੰ ਵੰਡੇ ਜਾ ਸਕਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਰਾਮਦਾਸ ਹਸਪੀਟਲ ਵੱਲੋਂ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਮੈਡੀਕਲ ਮੁਸ਼ਕਲਾਂ ਆਉਂਦੀਆਂ ਉਹ ਵੀ ਕੰਪਲੀਟ ਕੀਤੀਆਂ ਜਾਣ ਔਰ ਚਾਰਾ ਡੰਗਰਾਂ ਵਾਸਤੇ ਜਿਹੜਾ ਸਮਾਨ ਲੋਕਾਂ ਨੂੰ ਜ਼ਰੂਰਤ ਹੈ, ਅਸੀਂ ਟੈਂਟ ਚਾਹੀਦੇ ਹੋਣ, ਕੋਈ ਮੱਛਰਦਾਨੀਆਂ ਚਾਹੀਦੀਆਂ, ਆਟੋਮਾਸ ਚਾਹੀਦੀ ਹੈ, ਜੋ ਵੀ ਚਾਹੀਦਾ ਉਹ ਉਹਨਾਂ ਨੂੰ ਉੱਥੇ ਜ਼ਰੂਰ ਪਹੁੰਚਾਵਾਂਗੇ। ਔਰ ਅੱਜ ਇਹ ਸੇਵਾਵਾਂ ਜਿਹੜੀਆਂ ਉਸ ਪਹੁੰਚਾਉਣ ਵਾਸਤੇ ਸ੍ਰੀ ਗੁਰੂ ਰਾਮਦਾਸ ਲੰਗਰ ਤੋਂ ਚਾਲੇ ਪਾਉਣ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਅੱਜ ਸੁਲਤਾਨਪੁਰ ਵਿਖੇ ਦੌਰਾ ਕੀਤਾ ਗਿਆ ਅਤੇ ਉੱਥੇ ਉਹਨਾਂ ਦੇ ਜਿਹੜੇ ਆਸ-ਪਾਸ ਪੀੜਿਤ ਲੋਕ ਸੀਗੇ ਸੁਲਤਾਨਪੁਰ ਲੋਧੀ ਵਿਖੇ, ਉਹਨਾਂ ਨਾਲ ਗੱਲਬਾਤ ਕੀਤੀ ਗਈ, ਜਿਸ ਮੌਕੇ ਸੁਲਤਾਨਪੁਰ ਲੋਧੀ ਦੀਆਂ ਸੰਗਤਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਜੀ ਆਇਆਂ ਆਖਿਆ ਗਿਆ ਅਤੇ ਇਸ ਦੇ ਨਾਲ ਨਾਲ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ, ਕਿਉਂਕਿ ਉਹ ਪੀੜਿਤ ਪਰਿਵਾਰਾਂ ਦੀ ਇਸ ਹੜ੍ਹ ਦੇ ਮੌਕੇ ਦੇ ਵਿੱਚ ਉਹਨਾਂ ਦੀ ਸਹਾਇਤਾ ਕਰ ਰਹੇ ਆ।
ਫਰਮ ਦਾ ਡੇ 1 ਜਦੋਂ ਦਾ ਇਹ ਕੁਦਰਤੀ ਪ੍ਰਕੋਪੀ ਜਿਹੜੀ ਹੈ ਚੱਲੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਤਨਸ਼ੀਲ ਰਹੀ ਐਸ ਹਲਕੇ ਨੂੰ ਖਾਸ ਕਰਕੇ, ਕਿਉਂਕਿ ਗੁਰਦੁਆਰਾ ਬੇਰ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪਵਿੱਤਰ ਧਰਤੀ ਦਾ ਛੋਹ ਪ੍ਰਾਪਤ ਉਹ ਸਥਾਨ ਹੈ ਵੱਡਾ।
ਤੇ ਉੱਥੇ ਇਹਨਾਂ ਨੂੰ ਜਿੱਦਣ ਇਹ ਸ਼ੁਰੂ ਹੋਇਆ ਸੀ, ਉਦਣ ਹੀ ਸਾਰਿਆਂ ਮੈਨੇਜਰ ਸਾਹਿਬਾਨਾਂ ਨੂੰ ਹਦਾਇਤ ਕਰਤੀ ਗਈ ਸੀ ਕਿ ਲਾਗੇ ਲਾਗੇ ਦੇ ਜਿੱਥੇ ਜਿੱਥੇ ਵੀ ਪਿੰਡ ਪ੍ਰਭਾਵਿਤ ਆ, ਉੱਥੇ ਤੁਰੰਤ ਜਿਹੜੀ ਵੀ ਕੋਈ ਉਹਨਾਂ ਦੀ ਮੰਗ ਆ, ਉਹ ਉਹਨਾਂ ਦੀ ਪੂਰੀ ਕੀਤੀ ਜਾਵੇ। ਸੋ ਉਦੋਂ ਦੇ ਹੀ ਇਹ ਸਾਰੇ ਕਾਰਜ ਚੱਲ ਰਹੇ। ਮੈਂ ਕਿਉਂਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਨਗਰ ਕੀਰਤਨ ਉਧਰ ਅਸਾਮ ਤੋਂ ਸ਼ੁਰੂ ਕੀਤਾ, ਉਧਰ ਗਿਆ ਸੀ ਤੇ ਪਰਸੋਂ ਰਾਤ ਨੂੰ ਫਿਰ ਮੈਂ ਆਇਆ। ਕੱਲ੍ਹ ਆਪਣੇ ਡੇਰਾ ਬਾਬਾ ਨਾਨਕ ਤੇ ਰਮਦਾਸ ਵਾਲਾ ਪਾਸਾ, ਤੇ ਅੱਜ ਫਿਰ ਮੈਂ ਇਹ ਸੁਲਤਾਨਪੁਰ ਵਾਲੇ ਪਾਸੇ ਨੂੰ ਪਹੁੰਚਾ। ਤੇ ਨਾਲ ਸਾਡੇ ਅਸੀਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਹਦਾਇਤ ਕੀਤੀ ਆ ਵੀ ਤੁਸੀਂ ਪਹਿਲਾਂ ਪੁੱਛੋ ਵੀ ਕਿਹੜੀ ਚੀਜ਼ ਲੋੜੀਂਦੀ ਆ। ਕਈ ਵਾਰੀ ਹੁੰਦਾ ਕੀ ਆ ਵੀ ਵੱਧ ਆਪਾਂ ਚੀਜ਼ਾਂ ਭੇਜ ਦਿੰਦੇ ਆ, ਕੰਜ਼ਿਊਮ ਨਹੀਂ ਹੁੰਦੀਆਂ।
ਬਿਲਕੁਲ ਜੀ।
ਸੋ ਹੁਣ ਅਸੀਂ ਪਹਿਲਾਂ ਡੀਜ਼ਲ ਦੀ ਮੰਗ ਸੀ ਇਹਨਾਂ ਦੀ, ਉਹ ਹੁਣ ਕਿਉਂਕਿ ਜ਼ਿਆਦਾ ਪਾਣੀ ਭਰ ਗਿਆ, ਉਹ ਤੋਂ ਇਲਾਵਾ ਸੁੱਕਾ ਦੁੱਧ, ਪਾਣੀ ਦੀ ਬੜੀ ਵੱਡੀ ਸਮੱਸਿਆ ਕਿਉਂਕਿ ਪਾਣੀ ਦਾ ਬੜਾ ਹੋ ਜਾਂਦਾ, ਤੇ ਨਾਲ ਖਾਣ ਪੀਣ ਦੀਆਂ ਵਸਤਾਂ, ਉਹ ਸਾਰੀਆਂ ਮੁਹੱਈਆ ਕਰਵਾ ਰਹੇ। ਪਰ ਮੇਰਾ ਮੁੱਢਲਾ ਫਰਜ਼ ਵੀ ਬਣਦਾ ਸੀ ਬਤੌਰ ਮੁੱਖ ਸੇਵਾਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਮੈਂ ਅੱਜ ਇੱਥੇ ਫਿਰ ਉਚੇਚੇ ਤੌਰ 'ਤੇ ਪਹੁੰਚਾ। ਉੱਦਾਂ ਸਾਡੇ ਸਾਰੇ ਮੈਂਬਰ ਸਾਹਿਬਾਨ, ਇਹ ਕਿਉਂਕਿ ਆਹਲੀ ਸਰਦਾਰ ਮਹਿੰਦਰ ਸਿੰਘ ਇੱਥੇ ਪਿੰਡ ਵੀ ਇਹਦਾ ਵਿੱਚ ਹੀ ਆ, ਉੱਥੇ ਬੰਨ੍ਹ ਇਹਨਾਂ ਨੇ ਯਤਨ ਕਰਕੇ ਲਾਇਆ ਪਰ ਟੁੱਟ ਗਿਆ ਉਹ ਵੀ। ਤੇ ਸਰਦਾਰ ਜਰਨੈਲ ਸਿੰਘ ਡੋਗਰ ਵਾਲਾ, ਸਾਡੀ ਭੈਣ ਗੁਰਪ੍ਰੀਤ ਰੂਹੀ, ਸਰਦਾਰ ਬਲਦੇਵ ਸਿੰਘ ਕਲਿਆਣ ਸਾਡੇ ਜੂਨੀਅਰ ਮੀਤ ਪ੍ਰਧਾਨ ਆ, ਬੂਹ ਸਾਹਿਬ ਦਾ ਹਲਕਾ ਨਾਲ ਪੈਂਦਾ। ਇਹ ਸਾਰੇ ਉਸੇ ਦਿਨ ਤੋਂ ਯਤਨਸ਼ੀਲ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਯਤਨਸ਼ੀਲ ਆ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹ ਵੀ ਇੱਥੇ ਗੇੜਾ ਮਾਰ ਕੇ ਗਏ ਮੇਰੇ ਤੋਂ ਪਹਿਲਾਂ, ਤੋ ਉਹਨਾਂ ਨੇ ਵੀ ਸਾਰਾ ਇਹ ਦੇਖਿਆ ਹੈ ਤਾਂ ਕਿਉਂਕਿ ਬਹੁਤ ਵਾਰੀ ਲੰਮੇ ਸਮੇਂ ਦੀ ਇਹ ਮਾਰ ਚੱਲ ਰਹੀ, ਇਹਦਾ ਸਰਕਾਰਾਂ ਨੂੰ ਹੁਣ ਸੋਚਣਾ ਪੈਣਾ ਵੀ ਅਕਸਰ ਇਹਨਾਂ ਦੀ ਇੱਕ ਫਸਲ ਬਚਦੀ ਆ, ਇੱਕ ਫਸਲ ਭੇਟ ਚੜ੍ਹ ਜਾਂਦੀ ਆ। ਐਕਚੁਅਲੀ ਜਿਹੜੇ ਚੋਅ ਆ ਜਾਂ ਇਹ ਬਈਆਂ ਆ, ਇਹਨਾਂ ਦੀਆਂ ਜਿੰਨੇ ਵੀ ਆਪਣੇ ਹੈਗੇ ਆ, ਇਹਨਾਂ ਦੇ ਬੈੱਡ ਜਿਹੜੇ ਉੱਚੇ ਹੋ ਚੁੱਕੇ ਆ।
ਬਿਲਕੁਲ ਜੀ।
ਤੇ ਕਿਉਂਕਿ ਹੈ ਤਾਂ ਲੋਕਾਂ ਦੀਆਂ ਮਾਲਕੀਆਂ ਹੀ ਆ, ਫਿਰ ਹੁਣ ਜ਼ਿਮੀਂਦਾਰ ਵਿਚਾਰਾ ਹੈ ਵੀ ਫਸਲ ਦੇ ਸਿਰ 'ਤੇ ਜਾਂ ਆਪਣੀ ਜ਼ਮੀਨ ਦੇ ਸਿਰ 'ਤੇ ਹੀ ਆ, ਹੋਰ ਤਾਂ ਰੁਜ਼ਗਾਰ ਹੈ ਇਹਦਾ ਕੋਈ ਨਹੀਂ ਗਾ, ਤੇ ਉਹ ਬੱਚਿਆਂ ਵਾਂਗੂ ਪਾਲਦਾ ਆ। ਹੁਣ ਇੱਕ ਸਮੱਸਿਆ ਇਹ ਗੰਭੀਰ ਬਣਦੀ ਜਾ ਰਹੀ ਜਿਹਦੇ ਲਈ ਸਰਕਾਰਾਂ ਨੂੰ ਸੋਚਣਾ ਪੈਣਾ। ਪਰ ਮੈਂ ਸਮਝਦਾ ਵੀ ਆਹ ਜਿਹੜੀ ਹੋਣ ਵਾਲੀ ਸਰਕਾਰ ਆ, ਦੇਖੋ ਕੋਈ ਆਫਤ ਆ ਜਾਏ ਤਾਂ ਬੰਦੇ ਦੌੜਦੇ ਆ, ਤੇ ਮੈਂ ਦੇਖਦਾ ਮੋਬਿਲਾਈਜੇਸ਼ਨ ਵੱਡੇ ਪੱਧਰ ਤੇ ਹੋਈ ਆ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਜਥੇਬੰਦੀਆਂ ਹੋਣ, ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਤੇ ਬੜੀ ਵੱਡੀ ਜਥੇਬੰਦੀ, ਉਹ ਵੀ ਆਪਣਾ ਯਤਨਸ਼ੀਲ ਆ।
ਬਿਲਕੁਲ ਜੀ।
ਪਰ ਜਿਹੜਾ ਇਹ ਮੁੱਢਲਾ ਫਰਜ਼ ਹੁੰਦਾ ਸਰਕਾਰਾਂ ਦਾ ਹੁੰਦਾ, ਤੇ ਲੋਕ ਸਰਕਾਰਾਂ ਵੀ ਇਸੇ ਕਰਕੇ ਚੁਣਦੇ ਆ।
ਬਿਲਕੁਲ ਜੀ।
ਉਹ ਤਾਂ ਆਮ ਸ਼ਾਂਤੀ ਨਾਲ ਸਰਕਾਰਾਂ ਚੱਲੀ ਜਾਂਦੀਆਂ, ਤੇ ਜੇ ਸਰਕਾਰਾਂ ਹੁਣ ਇਸ ਸਮੇਂ ਦੇ ਵਿੱਚ ਵੀ ਚੁੱਪ ਧਰ ਕੇ ਬੈਠੇ ਰਹਿਣਾ ਆ, ਮੈਂ ਤੁਹਾਨੂੰ ਬਹੁਤ ਸਾਰੇ ਇੰਸਟਾਂਸ ਦੱਸ ਸਕਦਾ।
ਜੀ ਜੀ। ਜੀ ਜੀ।
ਅਸੀਂ ਇਹਨਾਂ ਕੋਲ ਬੇੜੀਆਂ ਮੰਗੀਆਂ ਵੀ ਸਾਨੂੰ ਬੇੜੀਆਂ ਦਿਓ ਤਾਂ ਕਿ ਦੂਰ ਦੁਰਾਡੇ। ਹੁਣ ਉਹ ਮੈਂ ਤਾਂ ਸਮਝਦਾ ਲੋਕ ਆ ਜਿਹੜੇ ਖੁਸ਼ਕਿਸਮਤ ਆ, ਕਿਉਂਕਿ ਇਹਨਾਂ ਨੂੰ ਹਮੇਸ਼ਾ ਹੀ ਸਾਹਮਣਾ ਕਰਨਾ ਪੈਂਦਾ, ਬੇੜੀਆਂ ਨਹੀਂ ਰੱਖੀਆਂ ਆਪਣੀਆਂ, ਉਹ ਵੀ ਦੇਣ ਨੂੰ ਤਿਆਰ ਨਹੀਂ।
ਬਿਲਕੁਲ ਜੀ।
ਤੇ ਮਾਲਕ ਕਿੱਥੋਂ ਕੁ ਤੱਕ ਲਾਇਆ ਜਾ ਸਕਦਾ ਵੀ ਮਿਆਰ ਕਿੰਨਾ ਡਿੱਗ ਗਿਆ। ਅਕਸਰ ਇਹ ਮਨੁੱਖਤਾ ਦੀ ਸੇਵਾ ਆ। ਇਹ ਮੈਂ ਸਮਝਦਾ ਇੱਕ ਸੋਚੀ ਸਮਝੀ ਕਈ ਵਾਰੀ ਸਾਜ਼ਿਸ਼ ਬਣ ਜਾਂਦੀ ਆ। ਸਤਿਗੁਰ ਜਾਣਦਾ, ਇਹਦੇ ਵਿੱਚ ਸ਼੍ਰੋਮਣੀ ਕਮੇਟੀ ਕਦੇ ਵੀ ਰਾਜਨੀਤੀ ਨਹੀਂ ਕਰਦੀ।
ਜੀ ਜੀ
ਕਦੋਂ ਜਦੋਂ ਵੀ ਕਿਤੇ ਹੋਈ ਆ, ਹੁਣ ਤਾਮਿਲਨਾਡੂ ਕਿਹੜੀ ਜਾਂ ਗੁਜਰਾਤ ਕਿਹੜੀ ਸੀ ਜਾਂ ਜੰਮੂ ਕਸ਼ਮੀਰ 'ਚ ਕਿਹੜੀ ਸੀ, ਉੱਥੇ ਤਾਂ ਰਾਜਨੀਤੀ ਨਹੀਂ ਸੀ।
ਬਿਲਕੁਲ ਜੀ।
ਤੇ ਇਸ ਕਰਕੇ ਇੱਥੇ ਰਾਜਨੀਤੀ ਨਹੀਂ ਕੋਈ ਵੀ। ਅਸੀਂ ਤਾਂ ਕਹਿੰਦੇ ਵੀ ਜਿਹੜਾ ਵੀ ਕੋਈ ਲੋੜੀਂਦਾ ਆ, ਉਹਦੇ ਵਿਚਾਰੇ ਦੇ ਪਾਣੀ ਦੁੱਖੋਂ ਨਾ ਪ੍ਰਾਣ ਨਿਕਲਣ, ਲੰਗਰ ਦੁੱਖੋਂ ਨਾ ਹੋਣ, ਤੇ ਅਹਿਸਾਸ ਵੀ ਹੋ ਲੈਣਾ ਚਾਹੀਦਾ। ਉਹ ਕਈ ਵਾਰ ਸਿਆਣੇ ਕਹਿੰਦੇ ਨਾ ਵੀ ਜੇ ਦੁੱਖ ਨੂੰ ਮਹਿਸੂਸ ਕਰਨਾ ਹੋਵੇ ਉਹਨਾਂ ਹਾਲਾਤਾਂ 'ਚ ਆਪ ਚਲੇ ਜਾਓ, ਤੇ ਘਰ ਦੇ ਬਾਹਰ 10-10 ਫੁੱਟ ਪਾਣੀ ਹੋਵੇ, ਮੋਹਰੇ ਜਾਣ ਨੂੰ ਰਾਹ ਨਾ ਹੋਵੇ, ਪਤਾ ਲੱਗਦਾ ਕਿਸ ਭਾਅ ਪੈਂਦੀ ਆ। ਸੋ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ, ਜਾਗੋ ਸਮੇਂ ਸਿਰ। ਬਹੁਤ ਵੱਡਾ ਨੁਕਸਾਨ ਹੋ ਗਿਆ ਪੰਜਾਬ ਦੇ ਲੋਕਾਂ ਦਾ। ਆ ਤੁਸੀਂ ਜਾ ਕੇ ਦੇਖੋ, ਆ ਜਿਹੜੇ ਕੱਲ ਰਮਦਾਸ ਵਾਲਾ ਇਲਾਕਾ, ਸੜਕ ਦੇ ਉੱਤੇ 6-6 7-7 ਫੁੱਟ, ਮੈਂ ਟਰੈਕਟਰਾਂ ਤੇ ਗਿਆ ਆਪ, ਲੰਘ ਨਹੀਂ ਹੋਇਆ ਉੱਥੋਂ ਦੀ।
ਬਿਲਕੁਲ ਜੀ,
ਤੇ ਸਰਕਾਰ ਸਮੇਂ ਸਿਰ ਜਿਹੜੀ ਆ ਹੁਣ ਇਹਨਾਂ ਦੀ ਰੋਕਥਾਮ ਕਰੂਗੀ, ਜਿਹੜੀ ਵੀ ਅਗਲੀ ਆਉਂਦੀ ਆ। ਤੇ ਜੇ ਤਾਂ ਇਹਨਾਂ ਨੂੰ ਆਪਣੇ ਸੀਰੀਅਸਲੀ ਲਵਾਂਗੇ ਤੇ ਲੋਕ ਬਚ ਜਾਣਗੇ, ਨਹੀਂ ਤਾਂ ਫਿਰ ਆਹ ਤਾਂ ਹਰ ਵਾਰੀ ਝੋਨੇ ਦੇ ਵੱਡਾ ਵੱਡਾ ਨੁਕਸਾਨ ਹੋ ਜਾਂਦਾ ਹੈ। ਮੈਂ ਦੇਖੋ ਕੱਲ ਉਧਰ ਗਿਆ ਰਮਦਾਸ ਵਾਲੇ ਪਾਸੇ, ਡੇਰਾ ਬਾਬਾ ਨਾਨਕ ਸਰਦਾਰ ਸੁੱਚਾ ਸਿੰਘ ਲੰਗਾਹ ਸੀ ਮੇਰੇ ਨਾਲ, ਉਹਨੇ ਯਤਨ ਕੀਤਾ ਵੀ ਸਾਨੂੰ ਕੁਝ ਬੇੜੀਆਂ ਦਿੱਤੀਆਂ ਜਾਣ, ਨਹੀਂ ਦਿੱਤੀਆਂ।
ਠੀਕ ਹੈ ਜੀ, ਜੀ ਜੀ।
ਕੱਲ ਦਾ ਮੈਂ ਤਾਜ਼ਾ ਇੰਸਟਾਂਸ ਤੁਹਾਨੂੰ ਦੱਸ ਦੇਣਾ, ਵੀਡੀਓ ਮੇਰੇ ਕੋਲ ਪਈ, ਜੇ ਕਹੋ ਤਾਂ ਚਲਾ ਦੇਣਾ ਤੁਹਾਡੇ ਤੇ।
ਕੋਈ ਨਾ, ਵੈਸੇ ਭੇਜ ਦੇਣਾ, ਚਲਾ ਲਾਂਗੇ ਜੀ।
ਤੇ ਅਜਨਾਲੇ ਇੱਕ ਪਿੰਡ ਦੇ ਵਿੱਚ ਉਹਨੇ ਜਾਣਾ ਸੀ ਮੁੰਡਿਆਂ ਨੇ, ਸਾਡੇ ਦੋ ਮੈਂਬਰ ਸੀ SGPC, Sardar Surjit Singh Bhetewand, ਤੁਸੀਂ ਤਸਦੀਕ ਵੀ ਕਰ ਲਿਓ।
ਜੀ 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 ਜੀ।
ਤੇ ਬਈ ਵੀਰ ਸਿੰਘ ਲੋਪੋਕੇ ਦਾ ਬੇਟਾ ਰਾਣਾ ਲੋਪੋਕੇ, ਉਹਨਾਂ ਦੀ ਲੋਪੋਕੇ ਸਾਹਿਬ ਦੀ ਵਾਈਫ ਜਿਹੜੀ ਆ ਉਹ ਮੈਂਬਰ ਆ ਸਾਡੀ। ਉਹ ਇੱਕ ਪਿੰਡ ਜਾਣਾ ਸੀ, ਪਿੰਡ ਦੂਰ ਸੀ, ਤੇ ਉਹਨੇ ਦੇਖਿਆ ਵੀ ਹੁਣ ਬੇੜੀ ਆਈ ਆ, ਬੇੜੀ ਦੇ ਵਿੱਚ ਕੁਦਰਤੀ ਉਹਨਾਂ ਦੀ ਹਲਕਾ ਇੰਚਾਰਜ ਉਸ ਹਲਕੇ ਦੀ ਸੀ ਬੈਠੀ। ਤੇ ਉਹਨੇ ਕਿਹਾ ਬੀਬੀ ਜੀ ਵੀ ਆਹ ਅਸੀਂ ਲੰਗਰ ਲਿਆਏ ਪਕਾ ਕੇ, ਤੇ ਜੇ ਸਾਨੂੰ ਤੁਸੀਂ ਇਹ ਦੇ ਦਿਓ ਬੋਟ ਤੇ ਅਸੀਂ ਉਹਨਾਂ ਦੇ ਉੱਥੇ ਪਹੁੰਚਾ ਦਈਏ।
ਹਲਕਾ ਕਿਹੜਾ ਸੀਗਾ ਜੀ?
ਅਜਨਾਲੇ ਹਲਕੇ ਦੀ ਆ, ਉਹ ਪਿੰਡ ਵੀ ਤੁਹਾਨੂੰ ਮੈਂ ਦੱਸ ਦਊਂਗਾ, ਆ ਵੀਡੀਓ ਮੇਰੇ ਕੋਲ ਆਈ ਵੀ ਕੱਲ੍ਹ ਦੀ ਆਈ ਆ।
ਅਜਨਾਲੇ ਹਲਕੇ ਦੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਨਹੀਂ ਮੰਨੀ, ਕਹਿੰਦੀ ਨਹੀਂ ਇਹ ਤਾਂ ਆਪਣੇ ਬੋਟ ਸਿਰਫ ਬੱਚਿਆਂ ਨੂੰ ਤੇ ਨਿਆਣਿਆਂ ਨੂੰ ਕੱਢਣ ਲਈ। ਉਹ ਕਹਿੰਦੇ ਆ ਤਾਂ ਥੋੜ੍ਹਾ ਹੀ ਕੰਮ ਹੈ, ਲੰਗਰ ਆ ਪਿਆ ਅਸੀਂ ਪਹੁੰਚਾ ਦੇਣਾ।
ਵਰਤਾ ਕੇ ਆਉਣਾ।
ਚਲੋ ਨਹੀਂ ਮੰਨੀ, ਉਹਨੇ ਕਿਹਾ ਵੀ ਟਰੈਕਟਰ ਠੇਲ ਦਿਓ। ਉਹ ਜਦ ਟਰੈਕਟਰ ਠੇਲਣ ਲੱਗੇ, ਕਹਿੰਦੀ ਮੈਂ ਜਾਣ ਨਹੀਂ ਦੇਣੇ। ਉਹ ਕਹਿੰਦੇ ਕਿਉਂ ਟਰੈਕਟਰ ਕਿਉਂ ਨਹੀਂ ਜਾਣ ਦੇਣੇ? ਕਹਿੰਦੀ ਇਹ ਜਾਨ ਮਾਲ ਦਾ ਖਤਰਾ ਆ, ਉੱਥੇ ਪਾਣੀ ਬਹੁਤ ਆ। ਉਹ ਕਹਿੰਦੇ ਜਾਨ ਤਾਂ ਸਾਡੀ ਆ, ਤੈਨੂੰ ਇਸ ਗੱਲ ਦੀ ਕੀ ਚਿੰਤਾ। ਫਿਰ ਪੁਲਿਸ ਇਨਵੋਲਵ ਹੋ ਗਈ। ਜੱਦੋ ਜਹਿਦ ਤੋਂ ਬਾਅਦ ਉਚਲੇ ਅਧਿਕਾਰੀਆਂ ਨੇ ਫਿਰ ਕਿਹਾ ਵੀ ਇਹਨਾਂ ਨੂੰ ਜਾਣ ਦਿਓ ਜੇ ਜਾਂਦੇ ਆ ਤਾਂ। ਫਿਰ ਉਹ ਟਰੈਕਟਰਾਂ ਤੇ ਆਪਣਾ ਲੰਗਰ ਪਾਣੀ ਉੱਥੇ ਪਹੁੰਚਾ ਕੇ ਆਏ। ਇੱਕ ਪਰ ਕੱਲ੍ਹ ਦੀ ਉਹ ਗੱਲ ਆ। ਮੈਂ ਕਹਿੰਦਾ ਆਹ ਜਿਹੜਾ ਸਮਾਂ ਆ, ਇਹ ਸਮਾਂ ਕੰਮ ਕਰਨ ਤੋਂ ਕਿਸੇ ਨੂੰ ਰੋਕਣ ਦਾ ਨਹੀਂ, ਸਗੋਂ ਹੱਥ ਨਾਲ ਹੱਥ ਮਿਲਾਉਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਵਾਹਦ ਭਾਵੇਂ ਗੁਰਦੁਆਰੇ ਦਾ ਪ੍ਰਬੰਧ ਆ, ਪਰ ਹਰੇਕ ਆਫਤ ਦੇ ਵਿੱਚ ਅਸੀਂ ਦੌੜਦੇ ਹਾਂ। ਪਰ ਮੇਰਾ ਕਹਿਣ ਤੋਂ ਭਾਵ ਵੀ ਜਿਹੜੇ ਤੁਸੀਂ ਕਿਹਾ ਵੀ ਕਿੱਦਾਂ ਹੋਈ, ਤਾਂ ਕੱਲ੍ਹ ਦੀ ਹੋਈ ਗੱਲ ਆ। ਤੇ ਮੇਰਾ ਕਹਿਣ ਤੋਂ ਭਾਵ ਆ ਵੀ ਇਹੋ ਜਿਹੇ ਸਮੇਂ 'ਚ ਤਾਂ ਹੱਥ ਨਾਲ ਹੱਥ ਪੰਜਾਬੀ ਮਿਲਾਉਂਦੇ ਆ। ਆ ਹੁਣ ਕਿੱਥੋਂ ਲੋਕ ਜਾ ਕੇ ਰੋਪੜ ਵਾਲੇ ਪਾਸਿਓਂ ਦੂਜੇ ਤੀਜੋਂ ਪੱਠੇ ਲਈ ਆਉਂਦੇ ਆ ਤੇ ਸਾਰਿਆਂ ਦੇ ਦੁੱਖ ਮਹਿਸੂਸ ਕਰਦੇ। ਤੇ ਪੰਜਾਬੀਆਂ ਦੀ ਸਾਡੀ ਫਿਤਰਤ ਵੀ ਇਹ ਰਹੀ ਆ ਵੀ ਆਪਾਂ ਦੁੱਖ ਦੇ ਵਿੱਚ ਇੱਕ ਦੂਜੇ ਨਾਲ ਰਲਦੇ ਆ। ਪਰ ਕਿਉਂਕਿ ਹੁਣ ਜਿਹੜੇ ਬਾਹਰੋਂ ਆਉਂਦੇ ਆ, ਕੋਈ ਦਿੱਲੀਓਂ ਆਏ ਹੋ ਆ, ਕੋਈ ਕਿਤੇ ਆਏ, ਉਹ ਦੁੱਖ ਨਹੀਂ ਮਹਿਸੂਸ ਕਰਦੇ। ਉਹ ਤਾਂ ਦੇਖਦੇ ਆ ਵੀ ਰਾਜ ਸੱਤਾ ਦਾ ਰਾਹ ਕਿੱਦਾਂ ਸਰ ਕਰਨਾ। ਸੋ ਮੈਂ ਇਸ ਸਮੇਂ ਇਦਾਂ ਦੀ ਨਹੀਂ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਇਹ ਮੈਂ ਕੱਲ੍ਹ ਉੱਧਰ ਗਿਆ ਤੇ ਤਾਂ ਮੈਨੂੰ ਮਹਿਸੂਸ ਹੋਈਆਂ, ਮੈਂ ਤਾਂ ਆਇਆ ਹੀ ਪਰਸੋਂ ਆ। ਸੋ ਇਸ ਕਰਕੇ ਹੁਣ ਅਸੀਂ ਸ਼੍ਰੋਮਣੀ ਕਮੇਟੀ ਆਪਣੇ ਤੌਰ ਤੇ ਅਸੀਂ ਐਤਕੀ ਮਤਾ ਪਾਵਾਂਗੇ, 5-7 ਜਿਹੜੀਆਂ ਮੋਟਰ ਬੋਟ ਅਸੀਂ ਖਰੀਦਾਂਗੇ ਤਾਂ ਕਿ ਪਈਆਂ ਰਹਿਣਗੀਆਂ, ਕੋਈ ਗੱਲ ਨਹੀਂ, ਕਦੇ ਲੋੜ ਪਵੇ ਤਾਂ ਥਾਂ ਥਾਂ ਪਹੁੰਚਾਈਆਂ ਤਾਂ ਜਾ ਸਕਣਗੀਆਂ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਉਹਨਾਂ ਦੇ ਮੈਂਬਰ ਸਹਿਬਾਨਾਂ ਦੇ ਨਾਲ ਤਤਕਾਲ ਮੀਟਿੰਗ ਰੱਖੀ ਗਈ। ਇਸ ਮੀਟਿੰਗ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਹੜ੍ਹ ਦੇ ਨਾਲ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਕਰਨ ਨੂੰ ਲੈ ਕੇ ਗੱਲਬਾਤ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣੇ ਦੀ ਸੰਗਤ ਨੂੰ ਜੋ ਪੰਜਾਬ ਦੇ ਵਿੱਚ ਅਤੇ ਹਰਿਆਣੇ ਦੇ ਵਿੱਚ ਹੜ੍ਹਾਂ ਦੇ ਨਾਲ ਕਿਸਾਨਾਂ ਦੀ ਬਰਬਾਦੀ ਹੋ ਰਹੀ ਹੈ, ਉਹਦੇ ਵਾਸਤੇ ਜੋ ਹਰਿਆਣੇ ਦੇ ਨੌਜਵਾਨ ਤੇ ਹਰਿਆਣੇ ਦੀਆਂ ਸਿੱਖ ਸੰਗਤਾਂ ਤੇ ਦੂਜੀਆਂ ਵੀ ਸੰਗਤਾਂ ਮਿਲ ਕੇ ਪੰਜਾਬ ਦੇ ਵਿੱਚ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਜਾ ਰਹੇ ਨੇ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਸਾਰੀ ਸੰਗਤ ਦਾ ਤੇ ਆਪਣੇ ਹਰਿਆਣੇ ਦੇ ਸਿੱਖ ਨੌਜਵਾਨ ਬੱਚਿਆਂ ਦਾ ਬਹੁਤ ਧੰਨਵਾਦ ਕਰਦੀ ਹੈ। ਮੈਂ ਛੇਤੀ ਹੀ ਵੀ ਪੰਜਾਬ ਵਿੱਚ ਆ ਕੇ ਸਾਰਿਆਂ ਦੀ ਹੌਸਲਾ ਵਧਾਈ ਵੀ ਕਰਾਂਗਾ ਤੇ ਹੋਰ ਵੀ ਜੋ ਕੁਝ ਦੀ ਚੀਜ਼ ਦੀ ਜ਼ਰੂਰਤ ਹੋਈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੌਜਵਾਨਾਂ ਨੂੰ ਉਪਲਬਧ ਕਰਵਾਏਗੀ। ਮੈਂ ਜਿਹੜੇ ਨੌਜਵਾਨ ਵੀਰ ਤੇ ਸੰਗਤ ਦੇ ਰੂਪ ਵਿੱਚ ਜਾ ਕੇ ਅੱਜ ਪੰਜਾਬ ਦੇ ਵਿੱਚ ਦੁੱਖ ਭਰੀ ਘੜੀ ਦੇ ਵਿੱਚ ਮੁਸੀਬਤ ਵਿੱਚ ਜਾ ਕੇ ਹਰਿਆਣੇ ਵਿੱਚੋਂ ਜਾ ਕੇ ਪੰਜਾਬ ਦੇ ਉਹਨਾਂ ਵੀਰਾਂ ਦੀ ਸਹਾਇਤਾ ਨੂੰ ਪੁੱਜੇ ਨੇ, ਉਹਨਾਂ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਸਟਾਂ ਤਿਆਰ ਕਰਕੇ ਜਦੋਂ ਸੁਖਾਵਾਂ ਮਾਹੌਲ ਹੋਵੇਗਾ, ਉਹਨਾਂ ਨੂੰ ਛੇਵੀਂ ਪਾਤਸ਼ਾਹੀ ਸੱਦ ਕੇ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ। ਉਹਦੇ ਨਾਲ ਨਾਲ ਅੱਜ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛੇਵੀਂ ਪਾਤਸ਼ਾਹੀ ਦੇ ਵਿੱਚ ਭਲੇ ਵਾਸਤੇ, ਪੰਜਾਬ ਦੇ ਭਲੇ ਵਾਸਤੇ, ਹਰਿਆਣੇ ਦੇ ਪੀੜਤਾਂ ਦੇ ਭਲੇ ਵਾਸਤੇ, ਜਿਨ੍ਹਾਂ ਨੂੰ ਹੜ੍ਹ ਦੀ ਮਾਰ ਦੇ ਨਾਲ ਬਹੁਤ ਵੱਡਾ ਦੁੱਖ ਝੱਲਣਾ ਪੈ ਰਿਹਾ ਹੈ, ਉਹਨਾਂ ਵਾਸਤੇ, ਉਹਨਾਂ ਦੀ ਸੁੱਖ ਸ਼ਾਂਤੀ ਵਾਸਤੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੇ ਮਾਲ ਡੰਗਰਾਂ ਵਾਸਤੇ, ਉਹਨਾਂ ਦੇ ਵਪਾਰ ਵਾਸਤੇ ਤੇ ਉਹਨਾਂ ਦੀ ਖੇਤੀ ਵਾਸਤੇ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਦੇ ਵਿੱਚ ਆਪਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਰਦਾਸ ਕਰਾਂਗੇ ਤਾਂ ਕਿ ਪਰਮਾਤਮਾ ਉਹਨਾਂ ਤੇ ਜੋ ਕਹਿਰ ਵਰਤਾਇਆ ਹੈ, ਉਹਦੇ ਵਿੱਚ ਉਸ ਕਹਿਰ ਤੋਂ ਉਹਨਾਂ ਨੂੰ ਕੋਈ ਮੁਸੀਬਤ ਨਾ ਬਣ ਸਕੇ। ਜਿਨ੍ਹਾਂ ਨੂੰ ਮੁਸੀਬਤ ਬਣੀ ਹੈ, ਪਰਮਾਤਮਾ ਉਹਨਾਂ ਦੀ ਵੀ ਬਾਂਹ ਫੜੇ ਤੇ ਉਹ ਸੁਖੀ ਸੁਖੀ ਉਹ ਪਰਿਵਾਰ ਵਸਣ। ਸਾਰੇ ਉਹਨਾਂ ਪਰਿਵਾਰਾਂ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਛੇਵੀਂ ਪਾਤਸ਼ਾਹੀ ਅਰਦਾਸ ਕਰਕੇ ਪਰਮਾਤਮਾ ਕੋਲੋਂ ਸੁੱਖ ਸ਼ਾਂਤੀ ਦਾ ਵਰਦਾਨ ਲਏਗੀ। ਆਪ ਜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਵਕਤ ਪੰਜਾਬ ਦੇ ਉਹਨਾਂ ਵੀਰਾਂ ਨਾਲ, ਹਰਿਆਣੇ ਦੇ ਉਹਨਾਂ ਵੀਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਨੂੰ ਹੜ੍ਹ ਦੀ ਮਾਰ ਦਾ, ਪਾਣੀ ਦੀ ਮਾਰ ਦਾ, ਪ੍ਰਕਿਰਤਿਕ ਵਿਪਤਾ ਕਰਕੇ ਦੁੱਖ ਝੱਲਣਾ ਪੈ ਰਿਹਾ ਹੈ। ਆਪ ਜੀ ਨੌਜਵਾਨਾਂ ਦਾ ਤੇ ਪੰਜਾਬ ਦੀ ਸੰਗਤ ਤੇ ਹਰਿਆਣੇ ਦੀ ਸੰਗਤ ਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।